ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਸਾਰਿਆਂ ਦਾ। ਮੈਂ ਹਾਂ ਦੇਵਿੰਦਰ ਸਿੰਘ ਤੇ ਆਪਾਂ ਜਿਵੇਂ ਹਰ ਰੋਜ਼ ਗੱਲਬਾਤ ਕਰੀਦੀ ਆ ਪੋਲੀਟੀਕਲ ਮਸਲਿਆਂ ਦੇ ਉੱਤੇ ਤੇ ਹੋਰ ਦੁਨੀਆ ਭਰ ਦੇ ਵਿੱਚ ਕੀ ਕੁਝ ਚੱਲ ਰਿਹਾ, ਇਸੇ ਤਰੀਕੇ ਨਾਲ ਅੱਜ ਵੀ ਗੱਲ ਕਰਦੇ ਆ। ਇੱਕ ਤਾਂ ਇੰਡੀਆ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਜਿੱਥੇ ਜਿੱਥੇ ਚੋਣਾਂ ਦਾ ਰਾਮ ਰੌਲਾ ਸੀਗਾ ਉਹ ਨਿਬੜ ਗਿਆ, ਵੋਟਾਂ ਵੀ ਪੈ ਗਈਆਂ, ਨਤੀਜੇ ਸ਼ਨੀਵਾਰ ਵਾਲੇ ਦਿਨ ਆ ਜਾਣੇ ਆ। ਸੋ ਅੱਜ ਐਗਜ਼ਿਟ ਪੋਲਾਂ ਦਾ ਜਿਹੜਾ ਕੰਮ ਹੋ ਗਿਆ ਸ਼ੁਰੂ, ਉਹਦੇ ਤੇ ਆਪਾਂ ਗੱਲ ਕਰਦੇ ਆ। ਜਿਹੜਾ ਪੰਜਾਬ ਦੇ ਅੰਦਰ ਜਿਹੜੀਆਂ 4 ਬਾਈਪੋਲਸ ਹੋਈਆਂ ਉਹਦੇ ਵਿੱਚ ਕੀ ਨਤੀਜੇ ਆ ਸਕਦੇ ਆ, ਕਿੱਦਾਂ ਦੀਆਂ ਜਿਹੜੀਆਂ ਸਥਿਤੀਆਂ ਹੋ ਸਕਦੀਆਂ, ਪੰਥਕ ਪੋਲਿਟਿਕਸ ਦੇ ਵਿੱਚ ਕੀ ਚੱਲ ਰਿਹਾ। ਬਹੁਤ ਇੰਟਰਸਟਿੰਗ ਇਹ ਗੱਲ ਹੈ ਕਿ ਪੰਥਕ ਪੋਲਿਟਿਕਸ ਦੇ ਵਿੱਚ ਜਿਹੜਾ ਉਹਦੇ ਵਿੱਚ ਕੀ ਚੱਲ ਰਿਹਾ। ਸੋ ਇਹਨਾਂ ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ, ਪਰ ਬੇਨਤੀ ਆ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਜਰੂਰ ਕਰ ਲਿਓ। ਤੁਸੀਂ ਨਾਲ ਜੁੜਦੇ ਹੋ ਤੇ ਜੇਕਰ ਲਾਈਕ ਕਰ ਸਕਦੇ ਹੋ, ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਜਰੂਰ ਕਰਿਆ ਕਰੋ। ਸੋ ਜੇਕਰ ਆਪਾਂ ਆਈਏ ਨਤੀਜਿਆਂ ਤੇ, ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਦੋਸਤੋ, chabbewal, barnala ਤੇ ਜਿਹੜਾ ਡੇਰਾ ਬਾਬਾ ਨਾਨਕ ਤੇ gidderbaha, ਚਾਰ ਜਿਹੜੇ ਹਲਕੇ ਆ ਜਿਨ੍ਹਾਂ ਦੇ ਵਿੱਚ ਚੋਣ ਹੋਈ ਆ। ਚਾਰਾਂ ਹਲਕਿਆਂ ਦੇ ਵਿੱਚ ਚੋਣ ਇਸ ਕਰਕੇ ਹੋਈ ਆ ਕਿ ਜਿਹੜੇ ਇੱਥੇ ਦੇ ਲੀਡਰ ਸੀਗੇ ਉਹਨਾਂ ਨੇ ਇਹ ਸੋਚਿਆ ਕਿ ਭਾਈ ਤੁਸੀਂ ਸਾਨੂੰ MLA ਤਾਂ ਦਿੱਤਾ ਬਣਾ, ਹੁਣ ਅਸੀਂ MP ਬਣਨਾ ਚਾਹੁੰਦੇ ਆ ਤੇ ਕੋਈ ਨਹੀਂ, ਵੋਟਾਂ ਦਾ ਜਿਹੜਾ ਬੋਝ ਆ ਉਹ ਸਰਕਾਰੀ ਖਜ਼ਾਨੇ ਤੇ ਪੈਂਦਾ ਪਈ ਜਾਵੇ। ਇੰਡੀਆ ਕਿਤੇ ਕੋਈ ਗਰੀਬ ਕੰਟਰੀ ਥੋੜ੍ਹੋ ਆ, ਅਸੀਂ ਤਾਂ ਜਿਹੜਾ ਖੁੱਲ੍ਹੇ ਗੱਫੇ ਨੇ ਸਾਡੇ ਕੋਲ। ਸੋ gidderbaha ਤੋਂ ਚੁਣੇ ਗਏ raja warring ਨੇ ਇਹ ਸੋਚਿਆ ਕਿ ਮੈਂ MP ਬਣ ਜਾਵਾਂ। ਡੇਰਾ ਬਾਬਾ ਨਾਨਕ ਤੋਂ sukhjinder randhawa ਜਿਹੜੇ ਚੁਣੇ ਹੋਏ MLA ਸੀ, ਉਹਨਾਂ ਨੇ ਇਹ ਸੋਚਿਆ ਕਿ ਮੈਂ ਹੁਣ MP ਬਣਨਾ। chabbewal ਸਾਹਿਬ ਜਿਹੜੇ ਆ ਉਹ ਵੀ, ਉਹਨਾਂ ਨੂੰ ਵੀ ਲੱਗਾ ਡਾਕਟਰ ਰਾਜਕੁਮਾਰ ਹੋਣਾ ਨੂੰ ਕਿ ਨਹੀਂ ਭਾਈ ਮੈਂ ਤਾਂ ਮੈਂਬਰ ਆਫ ਪਾਰਲੀਮੈਂਟ ਬਣਨਾ, ਉਹ ਵੀ ਦੂਜੀ ਪਾਰਟੀ ਤੋਂ। ਤੇ ਇਸੇ ਤਰੀਕੇ ਨਾਲ ਜਿਹੜਾ barnala ਵਾਲੇ ਮੀਤ ਹੇਰ ਆ, ਉਹਨਾਂ ਨੇ ਵੀ ਲੱਗਾ ਵੀ ਜੇ ਬਾਕੀ MLA MP ਬਣ ਸਕਦੇ ਆ ਤੇ ਭਾਈ ਮੈਂ ਕਿਹਦੇ ਤੋਂ ਘੱਟ ਆ ਤੇ ਮੈਂ ਵੀ MP ਬਣੂੰਗਾ। ਹਾਲਾਂਕਿ ਦੱਸਦੇ ਆ ਮੀਤ ਹੇਰ ਕੋਈ ਬਾਹਲੇ ਖੁਸ਼ ਨਹੀਂ ਸੀ MP ਦੀ ਚੋਣ ਲੜ ਕੇ, ਉਹ ਮੰਤਰੀ ਸੀਗੇ, ਉਹਨਾਂ ਨੂੰ ਲੱਗਦਾ ਸੀ ਕਿ ਮੈਂ ਪੰਜਾਬ 'ਚ ਰਹਾਂ ਤਾਂ ਜ਼ਿਆਦਾ ਬਿਹਤਰ ਆ, ਪਰ ਚਲੋ ਉਹਨਾਂ ਨੂੰ ਕਿਹਾ ਵੀ ਨਹੀਂ ਲੜਨੀ ਪੈਣੀ ਆ ਚੋਣ, ਤੇ ਚਲੋ ਉਹਨਾਂ ਦੇ ਲਈ ਚੰਗੀ ਵੀ ਰਹੀ, ਉਹ ਜਿੱਤ ਵੀ ਗਏ। ਤਿੰਨੇ ਹੀ ਤਾਂ ਆਮ ਆਦਮੀ ਪਾਰਟੀ ਨੂੰ ਸੀਟਾਂ ਆਈਆਂ ਪੰਜਾਬ ਦੇ ਵਿੱਚੋਂ, ਤਿੰਨਾਂ ਦੇ ਵਿੱਚੋਂ ਇੱਕ ਮੀਤ ਹੇਰ ਸਾਹਿਬ ਦੀ ਵੀ, ਇੱਕ ਜਿਹੜੇ ਡਾਕਟਰ ਇਹ ਰਾਜਕੁਮਾਰ ਹੋਣੀ ਆ chabbewal ਤੋਂ। ਸੋ ਜੇਕਰ ਆਪਾਂ ਗੱਲ ਕਰੀਏ, ਸਰਸਰੀ ਨਿਗਾਹ ਮਾਰੀਏ ਤਾਂ ਇਹਦੇ ਵਿੱਚ ਆਬਵੀਅਸਲੀ ਕਾਂਗਰਸ ਨੇ ਆਪਣੀਆਂ 3 ਸੀਟਾਂ ਰਿਟੇਨ ਕਰਨੀਆਂ। 2022 ਦੇ ਵਿੱਚ ਉਹਨਾਂ ਕੋਲ 3 ਸੀਟਾਂ ਸੀਗੀਆਂ, ਆਮ ਆਦਮੀ ਪਾਰਟੀ ਨੇ ਇੱਕ ਕਰਨੀ ਆ। ਆਮ ਆਦਮੀ ਪਾਰਟੀ ਨੂੰ ਜਿਹੜਾ ਵੈਸੇ ਹੀ ਸੀਟਾਂ ਦਾ ਤਾਂ ਉਹਨਾਂ ਨੂੰ ਕੋਈ ਘਾਟਾ ਨਹੀਂ, ਇਸ ਕਰਕੇ ਚਾਹੇ ਚਾਰ ਹੀ ਕੋਈ ਇੱਕ ਪਾਰਟੀ ਵੀ ਜਿੱਤ ਜਾਵੇ ਤਾਂ ਵੀ ਕੋਈ ਫਰਕ ਨਹੀਂ ਪੈਣ ਲੱਗਾ ਇਹਦੇ ਨਾਲ ਸਰਕਾਰ ਦੇ ਵਿੱਚ, ਸਰਕਾਰ ਦੀ ਕਾਰਗੁਜ਼ਾਰੀ ਦੇ ਵਿੱਚ ਕੋਈ ਖਾਸ ਫਰਕ ਨਹੀਂ ਪੈਣਾ। ਮਾਨ ਸਾਹਿਬ ਖੁਦ ਇਹ ਗੱਲ ਕਹਿੰਦੇ ਰਹੇ ਨੇ। ਇਹਦੇ ਵਿੱਚ ਫਰਕ ਸਿਰਫ ਇਹ ਜਿਹੜੇ ਆ ਸਾਡੇ ਵਰਗੇ ਲੋਕ ਆ ਉਹਨਾਂ ਦੇ ਲਈ ਸਮੀਕਰਨ ਬਣਾਉਣੇ, ਜਿਹੜਾ ਸਾਨੂੰ ਅੰਕੜੇ ਮਿਲ ਜਾਣੇ ਉਹਦੇ ਤੇ ਗੱਲਬਾਤ ਕਰਨ ਨੂੰ, ਹੋਰ ਜਿਹੜਾ ਪ੍ਰੈਕਟੀਕਲੀ ਤਾਂ ਕੋਈ ਸਰਕਾਰ ਦੀ ਕਾਰਗੁਜ਼ਾਰੀ ਤੇ ਜਾਂ ਆਪੋਜੀਸ਼ਨ ਤੇ ਕੋਈ ਖਾਸ ਫਰਕ ਨਹੀਂ ਇਹਦੇ ਨਾਲ ਪੈਣ ਲੱਗਾ।
ਇਹ ਵੀ ਪਤਾ ਲੱਗ ਜੂ ਕਿ ਲੀਡਰ ਕਿੰਨੇ ਕੁ ਪਾਣੀ ਦੇ ਵਿੱਚ ਨੇ। ਤੇ ਜੇਕਰ ਮੈਂ ਗਿੱਦੜਬਾਹੇ ਦੀ ਗੱਲ ਕਰਾਂ, ਗਿੱਦੜਬਾਹੇ ਦੇ ਵਿੱਚ ਮੁਕਾਬਲਾ ਹੈਗਾ ਸਿੱਧਾ ਸਿੱਧਾ ਡਿੰਪੀ ਢਿੱਲੋਂ ਦਾ ਤੇ amrita warring ਜੀ ਦਾ। ਮਨਪ੍ਰੀਤ ਬਾਦਲ ਆਪਣੇ ਵੱਲੋਂ ਟੱਕਰ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜੇਕਰ ਉਹ ਚੰਗੀਆਂ ਵੋਟ ਚੰਕ ਲੈ ਜਾਂਦੇ ਨੇ ਤਾਂ ਇਹ ਇੱਕ ਉਹਨਾਂ ਦੀ ਵੱਡੀ ਉਪਲਬਧੀ ਹੋਵੇਗੀ। ਬਹੁਤੇ ਲੋਕ ਜ਼ਿਆਦਾਤਰ ਜ਼ਮੀਨੀ ਪੱਧਰ ਤੇ ਜਿੱਥੇ ਜਿੱਥੇ ਗੱਲ ਹੋਈ ਆ ਜਾਂ ਮੈਂ ਮੀਡੀਆ ਦੇ ਵਿੱਚ ਵੇਖਿਆ, ਜ਼ਿਆਦਾਤਰ ਲੋਕ ਇਹੀ ਕਹਿ ਰਹੇ ਨੇ ਕਿ ਡਿੰਪੀ ਢਿੱਲੋਂ ਨੂੰ ਇਸ ਵਾਰ ਜਿਹੜੀ ਆ ਉਹਨਾਂ ਨੇ ਬਾਜੀ ਮਾਰ ਜਾਣੀ ਆ, because ਇੱਕ ਤਾਂ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਹਮਦਰਦੀ ਵੀ ਆ ਤੇ ਨਾਲ ਦੀ ਨਾਲ ਜਿਹੜਾ ਲੋਕਾਂ ਨੂੰ ਲੱਗਦਾ ਵੀ ਅੱਗੇ ਵੀ ਕਈ ਵਾਰ ਹਾਰੇ ਨੇ, ਸੋ ਡਿੰਪੀ ਢਿੱਲੋਂ ਦਾ ਕਾਫੀ ਗੁੱਡ ਚਾਂਸਸ। ਇਸੇ ਤਰੀਕੇ ਨਾਲ ਗਿੱਦੜਬਾਹੇ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਬਰਨਾਲੇ ਦੀ, ਤੇ ਬਰਨਾਲੇ ਦੇ ਵਿੱਚ ਮੀਤ ਹੇਅਰ ਦੇ ਜਿਹੜੇ ਇੱਕ ਕਰੀਬੀ ਦੱਸੇ ਜਾਂਦੇ ਆ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ, ਗੁਰਦੀਪ ਬਾਠ ਉਹਨਾਂ ਨੇ ਵੀ ਕਾਫੀ ਕੋਸ਼ਿਸ਼ ਉੱਥੇ ਕੀਤੀ ਆ ਤੇ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਕਾਫੀ ਹਲਕੇ ਉਹਨਾਂ ਦੇ ਨਾਲ ਹੈਗੇ ਨੇ। ਤੇ ਮੈਂ ਜਦੋਂ ਕਿ ਇਹ ਸਭ ਕੁਝ ਹੋਇਆ ਨਾ, ਮੈਂ ਉਦੋਂ ਹੀ ਇੱਕ ਖਦਸ਼ਾ ਜਿਹਾ ਪ੍ਰਗਟ ਕੀਤਾ ਸੀ ਕਿ ਕਿਤੇ ਮਾਨ ਸਾਹਿਬ ਨੇ ਤਾਂ ਨਹੀਂ ਥੋੜ੍ਹਾ ਜਿਹਾ ਕਿਹਾ ਵੀ ਚੱਕ ਕੇ ਰੱਖੋ ਕੰਮ ਨੂੰ, ਕਿਉਂਕਿ ਮਾਨ ਸਾਹਿਬ ਨੇ ਬਾਠ ਸਾਹਿਬ ਦੇ ਖਿਲਾਫ ਕੁਝ ਬੋਲਿਆ ਨਹੀਂ ਜ਼ਿਆਦਾ। ਫਿਰ ਹੇਠਾਂ ਤੋਂ ਰਿਪੋਰਟਾਂ ਵੀ ਤਕਰੀਬਨ ਇੱਦਾਂ ਕੁ ਦੀਆਂ ਮਿਲੀਆਂ ਕਿ ਹੈਗਾ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਪੀਲਾ ਤਾਂ। ਤੇ ਇਹ ਹੁਣ ਜਿਹੜਾ ਬਾਕੀ ਚੋਣ ਨਤੀਜੇ ਦੱਸਦੇ ਆ ਕਿ ਕਿੱਧਰ ਨੂੰ ਕਹਾਣੀ ਜਾਂਦੀ ਆ, ਪਰ ਬੇੜੀਆਂ 'ਚ ਵੱਟੇ ਤਾਂ ਜ਼ਰੂਰ ਪਾਏ ਨੇ ਬਾਠ ਸਾਹਿਬ ਨੇ, ਮੀਤ ਹੇਅਰ ਉਹਨਾਂ ਦੇ ਸਾਥੀ ਦੇ ਧਾਲੀਵਾਲ ਸਾਹਿਬ ਜਿਹੜੇ ਨੇ। ਤੇ ਉੱਥੇ ਇੱਕ ਇੰਟਰਸਟਿੰਗ ਗੱਲ ਹੋਰ ਵੀ ਆ, ਇੱਕ ਤਾਂ ਉੱਥੇ ਬੀਜੇਪੀ ਦੇ ਉਮੀਦਵਾਰ ਵੀ ਹੈਗੇ ਨੇ ਢਿੱਲੋਂ ਸਾਹਿਬ, ਤੇ ਇਸੇ ਤਰੀਕੇ ਨਾਲ ਜਿਹੜਾ ਆਪਣੇ ਹੈਗੇ ਨੇ ਕਾਂਗਰਸ ਦੇ ਕਾਲਾ ਢਿੱਲੋਂ, ਪਰ ਗੋਬਿੰਦ ਸਿੰਘ ਸੰਧੂ ਜਿਹੜੇ ਕਿ ਅਕਾਲੀ ਦੱਲ ਅੰਮ੍ਰਿਤਸਰ ਦੇ ਵੱਲੋਂ ਉੱਥੇ ਉਮੀਦਵਾਰ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਨੇ ਉਹ। ਲੰਘੇ ਰੋਜ਼ ਉਹਨਾਂ ਨੇ ਬੜੀ ਹੀ ਇੰਟਰਸਟਿੰਗਲੀ ਜਿਹੜੀ ਇੱਕ ਸਰਦਾਰ ਮਜੀਠੀਆ ਸਾਹਿਬ ਦੀ ਵੀਡੀਓ ਸਰਫੇਸ ਹੁੰਦੀ ਆ, ਜਿਹਦੇ ਵਿੱਚ ਮਜੀਠੀਆ ਸਾਹਿਬ ਨੇ ਆਪਣਾ ਜਿਹੜਾ ਸਮਰਥਨ ਦਿੱਤਾ ਗੋਬਿੰਦ ਸਿੰਘ ਸੰਧੂ ਨੂੰ। ਤੇ ਇਹ ਵੈਸੇ ਕਿਉਂਕਿ ਉਹ ਵੈਸੇ ਰਿਸ਼ਤੇਦਾਰ ਨੇ, ਇੱਕ ਪਹਿਲਾਂ ਇਹਨਾਂ ਦੀ ਗੋਬਿੰਦ ਸਿੰਘ ਸੰਧੂ ਉਹਨਾਂ ਦੀ ਇੱਕ ਇੰਟਰਵਿਊ ਆ ਬਾਈ ਯਾਦਵਿੰਦਰ ਉਹਨਾਂ ਦੇ ਨਾਲ, ਉਹਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਇਸ ਗੱਲ ਦਾ। ਸੋ ਅੱਜ ਸੰਧੂ ਸਾਹਿਬ ਨੇ ਇਹ ਗੱਲ ਕਹੀ ਕਿ ਜੀ ਬੜੇ ਧਾਕੜ ਜਿਹੜੇ ਨੇਤਾ ਨੇ, ਤਕੜੇ ਖੁੰਡ ਨੇ ਪੁਰਾਣੇ ਅਕਾਲੀ ਦੱਲ ਦੇ ਉਹ, ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਬਾਕੀ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ, ਲੱਖਾ ਸਿਧਾਣਾ ਦਾ, ਜਿੰਨੇ ਵੀ ਚਿੱਤਰਕਾਰ ਸਾਹਿਬ ਉੱਥੇ ਕੋਈ ਆਪਣੇ ਪੰਜਾਬ ਦੇ ਸਿੰਗਰ ਵੀ ਸੀ ਜਾਂ ਜਿੰਨੇ ਵੀ ਲੀਡਰ ਜਿਹੜੇ ਉੱਥੇ ਪਹੁੰਚੇ, ਉਹਨਾਂ ਨੇ ਕਿਹਾ ਕਿ ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ। ਮਨਪ੍ਰੀਤ ਇਆਲੀ ਉਹਨਾਂ ਨੇ ਵੀ ਕੀਤਾ ਸਮਰਥਨ ਉਹਨਾਂ ਦਾ, ਗੋਬਿੰਦ ਸਿੰਘ ਸੰਧੂ ਉਹਨਾਂ ਨੇ ਦੱਸਿਆ। ਸੋ ਪੰਥਕ ਪੋਲਿਟਿਕਸ ਤੇ ਆਪਾਂ ਆਉਂਦੇ ਹਾਂ, ਕਿਉਂਕਿ ਅੱਜ ਰਾਜੋਆਣਾ ਸਾਹਿਬ ਵੀ ਬਾਹਰ ਆਏ ਸੀਗੇ, ਉਹਦੇ ਤੇ ਵੀ ਗੱਲ ਕਰਦੇ ਹਾਂ, ਪਰ ਬੜੀ ਇੰਟਰਸਟਿੰਗ ਗੱਲ ਰਹੀ ਹੈ। ਸੋ barnala ਦੇ ਵਿੱਚ ਦੇਖਣ ਵਾਲੀ ਚੀਜ਼ ਗੱਲ ਇਹ ਰਹਿਣੀ ਆ, ਵੈਸੇ ਤਾਂ ਜਿਹੜੇ ਸੁਖਰਾਜ ਸਿੰਘ ਨਿਆਮੀ ਵਾਲਾ ਉਹ gidderbaha ਤੋਂ ਖੜੇ ਨੇ, ਇਹ ਵੀ ਦੇਖਣਾ ਇੰਟਰਸਟਿੰਗ ਰਹੇਗਾ ਕਿ ਉਹਨਾਂ ਨੂੰ ਕਿੰਨੀਆਂ ਵੋਟਾਂ ਮਿਲਦੀਆਂ, ਬਰਨਾਲੇ ਤੋਂ ਸੰਧੂ ਸਾਹਿਬ ਕਿੱਦਾਂ ਦੀ ਟੱਕਰ ਦਿੰਦੇ ਨੇ ਬਾਕੀ ਪਾਰਟੀਆਂ ਨੂੰ, ਇਹ ਵੀ ਇੰਟਰਸਟਿੰਗ ਰਹੇਗਾ। ਤੇ chabbewal ਦੀ ਸੀਟ ਤੋਂ ਤੁਸੀਂ ਤਕਰੀਬਨ ਤਕਰੀਬਨ ਮੰਨ ਲਓ ਕਿ ਆਮ ਆਦਮੀ ਪਾਰਟੀ ਉਹ ਸੀਟ ਕੱਢ ਜਾਣੀ ਆ, ਜਿਸ ਤਰੀਕੇ ਦੇ ਹਾਲਾਤ ਨੇ ਇਸ ਸਮੇਂ, ਜ਼ਿਆਦਾਤਰ ਉੱਧਰ ਹੀ ਸਥਿਤੀਆਂ ਉੱਧਰ ਨੂੰ ਜਾ ਰਹੀਆਂ ਨੇ ਕਿ chabbewal ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਨੇ ਲੈ ਜਾਣੀ ਹੈ। ਇਸੇ ਤਰੀਕੇ ਨਾਲ ਜਿਹੜੀ ਰੰਧਾਵਾ ਸਾਹਿਬ ਵਾਲੀ ਸੀਟ ਆ, ਉੱਥੇ ਵੈਸੇ sukhjinder randhawa ਦਾ ਕਲਾਊਟ ਪੂਰਾ ਆ, ਉਹ ਸੀਟ ਉਹਨਾਂ ਨੇ ਜਿੱਤ ਜਾਣੀ ਆ, ਹਜੇ ਵੀ ਸ਼ਾਇਦ ਉਹ ਜਿੱਤ ਜਾਣ। ਪਰ ਇੰਟਰਸਟਿੰਗ ਗੱਲ ਉੱਥੇ ਵੀ ਇੱਕ ਹੋਈ ਆ। ਉੱਥੇ ਜਿਹੜੇ ਆ ਸੁੱਚਾ ਸਿੰਘ ਲੰਗਾਹ, ਜਿਹੜੇ ਇੱਕ ਹੋਰ ਵੱਡੇ ਆਗੂ ਨੇ ਅਕਾਲੀ ਦੱਲ ਦੇ, ਉਹਨਾਂ ਨੇ ਅੰਦਰ ਖਾਤੇ ਦੱਸਦੇ ਆ, ਵੈਸੇ ਤਾਂ ਉਹ ਖੁੱਲ੍ਹ ਕੇ ਵੀ ਬੋਲਦੇ ਰਹੇ ਨੇ, ਉਹ ਅੰਦਰ ਖਾਤੇ ਉਹਨਾਂ ਨੇ ਦੱਸਦੇ ਕਿ ਉਹਨਾਂ ਨੇ ਸਮਰਥਨ ਦਿੱਤਾ ਸੱਤਾਧਾਰੀ ਧਿਰ ਨੂੰ, ਆਮ ਆਦਮੀ ਪਾਰਟੀ ਨੂੰ। ਗੱਲਾਂ ਇੱਦਾਂ ਦੀਆਂ ਵੀ ਚੱਲੀਆਂ ਸੀ ਕਿ ਆਮ ਆਦਮੀ ਪਾਰਟੀ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਥੋੜ੍ਹਾ ਜਿਹਾ ਸਾਡੇ ਤੇ ਸੂਈ ਘੱਟ ਰੱਖੋ, ਵੀ ਬਾਕੀ ਉੱਧਰ ਕਾਂਗਰਸ ਬੰਨੀ ਕਰ ਲਓ ਕੰਮ, ਤੇ ਸਮਰਥਨ ਉਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨੂੰ ਸੁੱਚਾ ਸਿੰਘ ਲੰਗਾਹ ਨੇ, ਇਸ ਤਰੀਕੇ ਦੀਆਂ ਹੇਠਾਂ ਤੋਂ ਰਿਪੋਰਟਾਂ ਨੇ। ਤੇ ਜੇਕਰ ਇੱਦਾਂ ਹੋ ਜਾਂਦਾ, ਕਿਉਂਕਿ ਲੰਗਾਹ ਸਾਹਿਬ ਦਾ ਵੀ ਕਲਾਊਟ ਹੈਗਾ ਆਪਣੇ ਏਰੀਏ ਦੇ ਵਿੱਚ, ਉਹਨਾਂ ਦੇ ਬੇਟੇ ਤਿਆਰ ਬਰ ਤਿਆਰ ਵੀ ਸੀ ਜੇਕਰ ਅਕਾਲੀ ਦੱਲ ਵੋਟਾਂ ਲੜਨ ਤੋਂ ਨਾ ਨਾ ਕਰਦਾ। ਤੇ ਬਾਅਦ ਵਿੱਚ ਵੀ ਜਦੋਂ ਅਕਾਲੀ ਦੱਲ ਨੇ ਮਨਾ ਵੀ ਕਰ ਦਿੱਤਾ ਚੋਣਾਂ ਲੜਨ ਤੋਂ, ਲੰਗਾਹ ਸਾਹਿਬ ਨੇ ਆਪਣੀ ਜਿਹੜੀ ਆ ਤਨਕੀਦ ਦੀ ਸੂਈ ਉਹ ਲਗਾਤਾਰ ਕਾਂਗਰਸ ਦੇ ਉੱਤੇ ਰੱਖੀ ਆ, ਤੇ ਕਾਂਗਰਸ ਨੂੰ ਜੋ ਵੀ ਅਕਾਲੀ ਦੱਲ ਵਾਲੇ ਕਹਿੰਦੇ ਹੁੰਦੇ ਉਹ ਸਾਰਾ ਕੁਝ ਕਿਹਾ ਵੀ ਅਕਾਲ ਤਖਤ ਸਾਹਿਬ ਤੇ ਹਮਲਾ ਜਾਂ ਜੋ ਵੀ ਹੈ ਨਾ। ਤੇ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਬੜਾ ਤਗੜਾ ਉੱਥੇ ਗੜ੍ਹ ਮੰਨਿਆ ਜਾਂਦਾ ਉਹ ਏਰੀਆ, ਤੇ ਇਸ ਕਰਕੇ ਲੱਗਦਾ ਤਾਂ ਇੱਦਾਂ ਹੀ ਹੈ ਕਿ ਰੰਧਾਵਾ ਸਾਹਿਬ ਉਹ ਸੀਟ ਕੱਢ ਜਾਣਗੇ, ਪਰ ਜੇਕਰ ਸੁੱਚਾ ਸਿੰਘ ਲੰਗਾਹ ਵਾਲੀ ਇਹ ਵੋਟ ਕੰਮ ਕਰ ਜਾਂਦੀ ਆ ਤੇ ਫਿਰ ਨਤੀਜੇ ਵੱਖਰੇ ਵੀ ਹੋ ਸਕਦੇ ਆ। ਬੀਜੇਪੀ ਦੀ ਮੇਨਲੀ ਟੱਕਰ ਸਿਰਫ ਤੇ ਸਿਰਫ ਗਿੱਦੜਬਾਹੇ ਦੇ ਵਿੱਚ ਆ, ਮਨਪ੍ਰੀਤ ਸਿੰਘ ਬਾਦਲ ਹੁਣਾਂ ਦੇ ਚੱਲਦੇ ਆ। ਵੈਸੇ ਤਾਂ ਇੱਥੇ ਕਾਹਲੋਂ ਸਾਹਿਬ ਦੀ ਵੀ ਜਿਹੜਾ ਠੀਕ ਹੈ ਉਹਨਾਂ ਦਾ ਵੀ, ਇਹ ਜਿਹੜੇ ਬੀਜੇਪੀ ਦੇ ਤਿੰਨ ਆਗੂ ਨੇ ਉਹਨਾਂ ਦੀ ਤਾਂ ਅਕਾਲੀ ਵਾਲੇ, ਜਿਹੜੀ ਅਕਾਲੀ ਦੱਲ ਦੀ ਬੈਕਗਰਾਉਂਡ ਆ, ਸੋ ਇਹਨਾਂ ਦਾ ਵੋਟ ਬੈਂਕ ਤਾਂ ਹੈਗਾ ਇਹਨਾਂ ਹਲਕਿਆਂ ਦੇ ਵਿੱਚ ਥੋੜ੍ਹਾ ਬਾਹਲਾ, ਪਰ ਇਹ ਜ਼ਰੂਰ ਹੈ ਕਿ ਜ਼ਿਆਦਾ ਜਿਹੜੀ ਟੱਕਰ ਮੋਸਟਲੀ ਕਾਂਗਰਸ ਦੀ, ਤਕਰੀਬਨ ਸਾਰਿਆਂ ਥਾਂ ਤੇ ਕਾਂਗਰਸ ਦੀ ਆਮ ਆਦਮੀ ਪਾਰਟੀ ਦੇ ਨਾਲ ਆ। ਗਿੱਦੜਬਾਹੇ ਦੇ ਵਿੱਚ ਵੀ, ਬਰਨਾਲੇ ਦੇ ਵਿੱਚ ਵੀ ਤੇ ਈਵਨ chabbewal ਦੇ ਵਿੱਚ ਵੀ ਇਹਨਾਂ ਦਾ ਜਿਹੜਾ ਮੁਕਾਬਲਾ ਉਹ ਹੋ ਸਕਦਾ ਸੀ ਅਕਾਲੀ ਦੱਲ ਦੇ ਨਾਲ, ਤੇ ਇੱਥੇ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਤੇ ਅਕਾਲੀ ਦੱਲ ਚੰਗਾ, ਵੈਸੇ ਬਹੁਤ ਗਲਤ ਗੱਲ ਕੀਤੀ ਇਹਨਾਂ ਨੇ ਅਕਾਲੀ ਦੱਲ ਨੇ, ਇਹਨਾਂ ਦੇ ਕੋਲ ਬਿਲਕੁਲ ਵੀ ਵਿਧਾਨ ਸਭਾ ਦੇ ਵਿੱਚ ਕੋਈ ਵੀ ਕਲਾਊਡ ਨਹੀਂ। ਜੇਕਰ ਇਹ ਦੋ ਕੁ ਸੀਟਾਂ ਵੀ ਜਿੱਤ ਜਾਂਦੇ, ਚੰਗਾ ਵੋਟ ਸ਼ੇਅਰ ਵੀ ਲੈ ਜਾਂਦੇ, ਤਾਂ ਇਹਨਾਂ ਦੇ ਕੋਲ ਇੱਕ ਚੰਗੀ ਜਿਹੜੀ ਆ ਇੱਕ ਭੂਮਿਕਾ ਜਿਹੀ ਬਣ ਜਾਣੀ ਸੀ ਦੁਬਾਰਾ ਪਾਰਟੀ ਖੜ੍ਹੀ ਕਰਨ ਦੇ ਲਈ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਜਿਹੜਾ ਨੈਸ਼ਨਲ ਪੱਧਰ ਤੇ ਕੀ ਹੋ ਰਿਹਾ, ਇਹ ਵੱਖ-ਵੱਖ exit poll ਆਉਣੇ ਸ਼ੁਰੂ ਹੋ ਗਏ ਨੇ। ਪਰ ਮੈਂ ਡੈਫੀਨੇਟਲੀ ਕਹਿ ਦੇਵਾਂ ਕਿ ਜਿੰਨੇ ਵੀ exit poll ਹਜੇ ਤੱਕ ਮੈਂ ਦੇਖੇ ਨੇ, ਉਹਨਾਂ ਦੇ ਵਿੱਚ ਸਪਸ਼ਟਤਾ ਦੇ ਨਾਲ ਕੁਝ ਵੀ ਨਜ਼ਰ ਨਹੀਂ ਆ ਰਿਹਾ ਕਿ Maharashtra ਦੇ ਵਿੱਚ ਕਿਹਦੀ ਸਰਕਾਰ ਬਣਨੀ ਆ ਤੇ Jharkhand ਦੇ ਵਿੱਚ ਕਿਹਦੀ ਬਣਨੀ ਆ। ਜ਼ਿਆਦੇ ਨੰਬਰ ਦੇ ਵਿੱਚ ਮੀਡੀਆ ਦੇ ਵਿੱਚ ਮੈਨੂੰ ਲੱਗਦਾ ਥੋੜ੍ਹਾ ਜਿਹਾ ਉਹ ਤਾਂ ਓਬਵੀਅਸ ਵੀ ਆ, ਜ਼ਾਹਰ ਜਿਹੀ ਗੱਲ ਹੀ ਆ, ਜ਼ਿਆਦੇ ਨੰਬਰ ਦੇ ਵਿੱਚ ਲੋਕੀ ਸਰਕਾਰ ਬਣਾ ਰਹੇ ਨੇ Maharashtra ਦੇ ਵਿੱਚ ਵੀ ਬੀਜੇਪੀ ਗੱਠਜੋੜ ਦੀ ਤੇ Jharkhand ਦੇ ਵਿੱਚ ਵੀ ਇਹਨਾਂ ਦੀ ਐਨਡੀਏ ਦੀ। Maharashtra ਦੇ ਵਿੱਚ ਇਹਨਾਂ ਨੂੰ ਕਹਿੰਦੇ ਨੇ ਮਹਾਯੁਕਤੀ, ਉਹ ਕਹਿੰਦੇ ਨੇ ਮਹਾਵਿਕਾਸ ਅਗਾੜੀ, ਜਿਹੜੇ ਕਾਂਗਰਸ ਬੰਨੀਓ ਆ ਜਾਂ ਜਿਹੜੇ ਕਹਿ ਲਓ ਕਿ ਇੰਡੀਆ ਅਲਾਇੰਸ ਵਾਲੇ ਆ। Maharashtra ਦੇ ਵਿੱਚ ਤਾਂ ਹੁਣ ਯਾਰ ਬੰਦਾ ਵੈਸੇ Maharashtra ਦੇ ਜਿਹੜੇ ਕੀ ਉਹਨਾਂ ਦਾ ਕੋਈ ਐਨਾਲਿਸਿਸ ਕਰੇ ਤਾਂ ਕੀ ਕੋਈ ਤੁਹਾਨੂੰ ਸੀਟਾਂ ਦੱਸੇ। ਹੁਣ ਤੁਸੀਂ ਦੇਖੋ ਕਿੱਡੀ ਹਾਸੋਹੀਣੀ ਸਥਿਤੀ ਆ, ਇੱਕ ਪਾਸੇ ਮਹਾਯੁਕਤੀ ਆ, ਇੱਕ ਪਾਸੇ ਮਹਾਵਿਕਾਸ ਅਗਾੜੀ ਆ, ਕਹਿ ਲਓ ਕਿ ਇੱਕ ਪਾਸੇ ਐਨਡੀਏ ਆ ਬੀਜੇਪੀ ਵਾਲਾ, ਇੱਕ ਪਾਸੇ ਇੰਡੀਆ ਅਲਾਇੰਸ ਆ। ਹੁਣ ਬੀਜੇਪੀ ਵਾਲੀ ਸਾਈਡ ਤੇ ਪਾਰਟੀਆਂ ਕਿਹੜੀਆਂ ਕਿਹੜੀਆਂ ਨੇ? ਸ਼ਿਵ ਸੈਨਾ, NCP, BJP, Shiv Sena ਤੇ NCP। Congress ਵਾਲੇ ਪਾਸੇ ਕਿਹੜੀਆਂ ਕਿਹੜੀਆਂ ਨੇ? ਕਾਂਗਰਸ, ਸ਼ਿਵ ਸੈਨਾ ਤੇ NCP। Congress ਦੇ ਅੰਦਰ ਨਾਲ ਵੀ ਸ਼ਿਵ ਸੈਨਾ ਤੇ NCP ਹੈ, ਇਹਨਾਂ ਦੇ ਨਾਲ ਵੀ। ਇਹ ਕਿੱਦਾਂ? ਕਿਉਂਕਿ ਜਿਹੜਾ ਦਿੱਲੀ ਵਾਲਿਆਂ ਦਾ ਜਿਹੜਾ ਬੋਲਬਾਲਾ ਇਸੇ ਤਰੀਕੇ ਨਾਲ ਜਿਹੜਾ ਜਾਰੀ ਉਹ ਸਾਰੀ ਰਹੇਗਾ, ਤਾਂ ਇਦਾਂ ਦੇ ਹਾਲਾਤ ਕਈ ਜਿਹੜੇ ਪੋਲੀਟੀਕਲ ਐਕਸਪਰਟ ਨੇ ਉਹਨਾਂ ਦਾ ਕਹਿਣਾ ਕਿ ਇਹ ਹੋਰ ਥਾਵਾਂ ਤੇ ਵੀ ਦੇਖਣ ਨੂੰ ਮਿਲ ਸਕਦੇ ਆ। ਸੋ ਸ਼ਿਵ ਸੈਨਾ ਦੇ ਵੀ ਦੋ ਧੜੇ ਹੋ ਗਏ ਜੀ ਤੇ NCP ਦੇ ਵੀ ਦੋ ਧੜੇ ਹੋ ਗਏ। NCP ਦੇ ਵਿੱਚੋਂ ਸ਼ਰਦ ਪਵਾਰ ਦੇ ਜਿਹੜੇ ਭਤੀਜੇ ਸੀ ਅਜੀਤ ਪਵਾਰ ਹੁਣੀ, ਉਹ ਆਪਣੇ ਬੰਦਿਆਂ ਨੂੰ ਲੈ ਕੇ ਨਿਕਲ ਗਏ ਤੇ ਸ਼ਿਵ ਸੈਨਾ ਦੇ ਵਿੱਚੋਂ ਜਿਹੜੇ ਸ਼ਿੰਦੇ ਹੁਣੀ ਸੀ ਉਹ ਬੰਦਿਆਂ ਨੂੰ ਲੈ ਕੇ ਆਪਣੇ ਪਾਸੇ ਨੂੰ ਨਿਕਲ ਗਏ। ਸੋ ਸ਼ਿਵ ਸੈਨਾ ਇੱਕ ਪਾਸੇ ਉद्धਵ ਠਾਕਰੇ ਵਾਲੀ ਹੈ, ਇੱਕ ਪਾਸੇ ਸ਼ਿੰਦੇ ਵਾਲੀ ਆ। NCP ਇੱਕ ਪਾਸੇ ਸ਼ਰਦ ਪਵਾਰ ਵਾਲੀ ਹੈ, ਇੱਕ ਪਾਸੇ ਅਜੀਤ ਪਵਾਰ ਵਾਲੀ ਆ। ਤੇ ਇਸੇ ਕਰਕੇ ਜਿਹੜੇ partap singh bajwa ਪੰਜਾਬ ਦੇ ਵਿੱਚ ਨਹੀਂ ਬਹੁਤ ਵਾਰ ਕਹਿੰਦੇ ਕਿ ਇਹ ਪੰਜਾਬ ਦਾ ਸ਼ਿੰਦੇ ਬਣੂ, ਜਿਹੜਾ bhagwant mann ਆ ਉਹ ਪੰਜਾਬ ਦਾ ਸ਼ਿੰਦੇ ਬਣੂ, ਉਹਦਾ ਕਹਿਣ ਦਾ ਉਹਨਾਂ ਦਾ ਭਾਵ ਅਰਥ ਇਹੀ ਹੁੰਦਾ ਕਿ ਜਿਸ ਤਰੀਕੇ ਨਾਲ ਜਿਹੜਾ Maharashtra ਦੇ ਵਿੱਚ ਜਿਹੜੇ ਮੁੱਖ ਮੰਤਰੀ ਨੇ ਉੱਥੇ ਦੇ ਸ਼ਿੰਦੇ ਸਾਹਿਬ ਜਿਹੜੇ ਆ, ਉਹ ਸ਼ਿਵ ਸੈਨਾ ਦੇ ਲੀਡਰ ਸੀਗੇ, ਤਗੜੇ ਲੀਡਰ ਸੀ ਸ਼ਿਵ ਸੈਨਾ ਦੇ, ਤੇ ਜਿਸ ਤਰੀਕੇ ਨਾਲ ਉਹਨਾਂ ਨੇ ਸ਼ਿਵ ਸੈਨਾ ਦੇ ਵਿੱਚੋਂ ਜਿਹੜੀ ਆ ਭੰਨ ਤੋੜ ਕਰਕੇ MLAs ਨੂੰ ਨਾਲ ਲਿਆ ਕੇ ਤੇ BJP ਦੇ ਨਾਲ ਲੱਗ ਕੇ BJP ਦੀ ਸਰਕਾਰ, BJP ਗਠਬੰਧਨ ਵਾਲੀ ਸਰਕਾਰ ਬਣਾ ਲਈ, ਉਹ ਆਪ ਮੁੱਖ ਮੰਤਰੀ ਬਣ ਗਏ। ਵੀ ਇਸੇ ਤਰੀਕੇ ਨਾਲ ਭਗਵੰਤ ਸਿੰਘ ਮਾਨ ਜਿਹੜਾ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ MLAs ਨੂੰ ਤੋੜ ਕੇ ਉਹ BJP ਦੇ ਨਾਲ ਜਾ ਕੇ ਤਾਂ ਉਹਨਾਂ ਦੀ ਸਰਕਾਰ ਬਣਾਊਗਾ। partap singh bajwa ਬਹੁਤ ਕਲੇਮ ਕਰਦੇ ਨੇ ਇਹ, ਉਹਨਾਂ ਦਾ ਇਹ ਬਹੁਤ ਲੋਕ ਵੈਸੇ ਇਹ ਗੱਲ ਕਹਿੰਦੇ ਨੇ ਕਿ ਭਗਵੰਤ ਸਿੰਘ ਮਾਨ ਦਾ ਤੇ ਅਮਿਤ ਸ਼ਾਹ ਹੋਣਾ ਦੀ ਚੰਗੀ ਬਣਦੀ ਹੈ, ਇਹਨਾਂ ਦੀ ਵੀ ਕੋਈ ਹੈ ਨਹੀਂ, ਇਹਨਾਂ ਦੇ ਕੋਈ ਕਨਫਲਿਕਟ ਹੈ ਨਹੀਂ। ਇਸ ਸਮੇਂ ਜੇਕਰ ਮੈਂ ਵੈਸੇ ਨਿਊਜ਼ ਦੇ ਤੌਰ ਤੇ ਤੁਹਾਡੇ ਨਾਲ ਗੱਲ ਕਰਾਂ, NDTV India ਜਿਹੜਾ ਰਿਪੋਰਟ ਕਰ ਰਿਹਾ, 288 Maharashtra ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਸਾਰੀਆਂ ਸੀਟਾਂ ਨੇ ਤੇ ਜਿਹੜਾ ਇਹ ਆਪਣਾ ਜਿਹੜਾ ਇੱਥੇ ਇੱਕੋ ਫੇਜ਼ ਦੇ ਵਿੱਚ VOTING ਹੋਈ ਹੈ, ਜਿਹੜੀ Jharkhand ਆ ਉੱਥੇ ਦੋ ਫੇਜ਼ਸ ਦੇ ਵਿੱਚ ਜਿਹੜੀ ਆ VOTING ਹੋਈ ਆ। ਸੋ ਬਾਕੀ ਜਿਹੜਾ ਬਾਈਪੋਲ ਵੀ ਹੋਏ ਆ ਕਈ ਸਾਰੀਆਂ ਜਗ੍ਹਾ ਤੇ ਇਸ ਵਾਰ, ਜਿੱਦਾਂ ਪੰਜਾਬ ਦੇ ਵਿੱਚ 4 ਸੀਟਾਂ ਤੇ ਹੋਏ, ਇੱਦਾਂ ਹੋਰ ਜਗ੍ਹਾ ਤੇ ਵੀ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ। ਸੋ Maharashtra ਦੇ ਵਿੱਚ ਜਿਹੜੇ exit poll ਨੇ ਜੀ, ਇਹਨਾਂ ਦੇ ਵਿੱਚ ਜਿਹੜੇ ਚਾਣਕਿਆ ਆ, ਦੈਨਿਕ ਭਾਸਕਰ ਆ, ਇਹ ਤਕਰੀਬਨ ਜਿਹੜਾ ਦੈਨਿਕ ਭਾਸਕਰ ਆ ਇਹ ਤਾਂ MBA ਮਤਲਬ ਜਿਹੜੀ ਕਾਂਗਰਸ ਵਾਲੀ ਸਰਕਾਰ Maharashtra ਦੇ ਵਿੱਚ ਦਿਖਾ ਰਿਹਾ। ਜਿਹੜਾ ਹੈਗਾ ਚਾਣਕਿਆ ਇੱਕ ਇਲੈਕਟੋਰਲ ਐਜ, ਇਸੇ ਤਰੀਕੇ ਨਾਲ ਇਲੈਕਟੋਰਲ ਐਜ ਵੀ ਐਕਚੁਅਲੀ ਇਹਨਾਂ ਦੀ ਕਾਂਗਰਸ ਦੀ ਸਰਕਾਰ ਉੱਥੇ ਦਿਖਾ ਰਿਹਾ Maharashtra ਦੇ ਵਿੱਚ, ਕਾਂਗਰਸ ਪਲੱਸ ਇਹਨੂੰ ਤੁਸੀਂ ਮੰਨ ਲਓ, MBA ਨੂੰ ਕਿਹਾ ਜਾਂਦਾ। ਤੇ ਜਿਹੜੇ ਹੈਗੇ ਨੇ ਆਪਣੇ ਲੋਕਸ਼ਾਹੀ ਮਰਾਠੀ ਰੁਦਰਾ, ਇਹ ਬਰਾਬਰ ਬਰਾਬਰ ਰੱਖ ਰਹੇ ਨੇ, 128 ਤੋਂ 142 ਇਹ ਦੇ ਰਹੇ ਨੇ NDA ਨੂੰ ਤੇ 125 ਤੋਂ 140 ਇਹ ਦੇ ਰਹੇ ਨੇ MBA ਨੂੰ, ਕਾਂਗਰਸ ਤੇ ਜਿਹੜਾ ਦੂਜਿਆਂ ਨੂੰ। ਤੇ ਜਿਹੜਾ ਚਾਣਕਿਆ ਆ ਇਹ ਸਰਕਾਰ ਬਣਾ ਰਿਹਾ NDA ਦੀ, ਮੋਦੀ ਸਾਹਿਬ ਦੀ, 152 ਤੋਂ 160 ਸੀਟਾਂ ਇਹਨਾਂ ਨੂੰ ਦੇ ਰਿਹਾ, ਜਦਕਿ ਕਾਂਗਰਸ ਵਾਲੇ ਅਲਾਇੰਸ ਨੂੰ 130 ਤੋਂ 138 ਸੀਟਾਂ ਦੇ ਰਿਹਾ। Maharashtra ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਜਿਹੜੇ ਆਜ਼ਾਦ ਉਮੀਦਵਾਰ ਨੇ ਬਹੁਤ ਵੱਡੀ ਭੂਮਿਕਾ ਨਿਭਾਉਣਗੇ, ਉੱਥੇ ਆਜ਼ਾਦ ਉਮੀਦਵਾਰ ਵੱਡੀ ਗਿਣਤੀ ਦੇ ਵਿੱਚ ਖੜੇ ਹੋਏ ਨੇ। ਦੈਨਿਕ ਭਾਸਕਰ ਦਾ ਜਿਹੜਾ exit poll, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਉੱਥੇ Maharashtra ਦੇ ਵਿੱਚ ਇਹਨਾਂ ਦੀ ਮਹਾਵਿਕਾਸ ਅਘਾੜੀ ਨੂੰ ਬਹੁਮਤ ਦਿੱਤਾ। ਹੁਣ ਉੱਥੇ ਜੇਕਰ ਆਪਾਂ ਗੱਲ ਕਰੀਏ ਤਾਂ Jharkhand ਦੇ ਵਿੱਚ ਉੱਥੇ ਵੀ ਇਦਾਂ ਹੀ ਚੱਲ ਰਿਹਾ ਜੀ। Jharkhand ਦੇ ਵਿੱਚ ਜਿਹੜੇ ਐਕਸਿਸ ਮਾਈ ਇੰਡੀਆ ਦਾ ਇਹ ਕਹਿਣਾ ਕਿ ਇੰਡੀਆ ਜਿਹੜਾ ਅਲਾਇੰਸ ਆ, INDIA India alliance ਨੂੰ ਜਿਹੜਾ ਬਹੁਮਤ ਮਿਲ ਜਾਣਾ Jharkhand ਦੇ ਵਿੱਚ। ਹੇਮੰਤ ਸੋਰੇਨ ਸਾਹਿਬ ਜਿਹੜੇ ਇਹਨਾਂ ਦੇ ਮੁੱਖ ਮੰਤਰੀ ਸੀਗੇ, ਤੁਹਾਨੂੰ ਯਾਦ ਹੋਣਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ED ਵਾਲਿਆਂ ਨੇ ਜਿਹੜਾ ਕਰ ਲਿਆ ਸੀਗਾ ਅੰਦਰ। ਬਾਅਦ 'ਚ ਉਹਨਾਂ ਦੀ ਮਿਸਿਸ ਜਿਹੜੀ ਆ ਉਹ ਉੱਥੇ ਦੇ ਮੁੱਖ ਮੰਤਰੀ ਬਣੇ ਸੀਗੇ। ਉਹ ਫਿਰ ਇੰਡੀਆ ਦੀ ਰੈਲੀ ਦੇ ਵਿੱਚ ਵੀ ਆਏ ਸੀ, ਉੱਥੇ bhagwant mann ਹੁਣੀ ਵੀ ਗਏ ਸੀ ਤੇ ਬਾਅਦ ਵਿੱਚ ਫਿਰ ਜਾ ਕੇ ਸੋਰੇਨ ਸਾਹਿਬ ਜਿਹੜੇ ਮੁੱਖ ਮੰਤਰੀ ਬਣ ਗਏ ਸੀਗੇ। ਸੋ ਸੋਰੇਨ ਸਾਹਿਬ ਦਾ ਤੇ ਇਹਨਾਂ ਦਾ ਕਾਂਗਰਸ ਇੰਡੀਆ ਅਲਾਇੰਸ ਦੇ ਵਿੱਚ ਇਹਨਾਂ ਦਾ ਇਤਿਹਾਦ ਆ, ਉੱਥੇ ਗੱਠਜੋੜ ਆ ਇਹਨਾਂ ਦਾ। BJP ਨੇ ਕੋਸ਼ਿਸ਼ ਤਾਂ ਪੂਰੀ ਕੀਤੀ NDA ਵਾਲਿਆਂ ਨੇ, ਪਰ ਇਹਨਾਂ ਦੀ ਗੱਲ ਬਣੀ ਨਹੀਂ। ਸੋ ਹੁਣ ਉੱਥੇ ਜਿਹੜਾ ਬਰਾਬਰ ਤੇ ਚੱਲ ਰਿਹਾ ਕੰਮ, ਪਰ ਇਹ ਜਿਵੇਂ ਮੈਂ ਕਿਹਾ ਕਿ ਹੁਣ ਲੋਕੀ ਵਿਸ਼ਵਾਸ ਤਾਂ ਕਰਦੇ ਨਹੀਂ ਨਾ exit polls ਦੇ ਉੱਤੇ। ਮੈਨੂੰ ਲੱਗਦਾ ਇਹਨਾਂ ਨੂੰ ਖੁਦ ਨੂੰ ਵੀ ਨਹੀਂ ਵਿਸ਼ਵਾਸ ਰਿਹਾ। ਹੁਣ ਆਹ ਇੰਨੇ exit polls ਨੇ, ਇਹਨਾਂ ਦੇ ਵਿੱਚੋਂ ਅੱਧੇ ਕੁਛ ਗੱਲ ਕਹਿ ਰਹੇ ਨੇ, ਅੱਧੇ ਕੁਛ ਗੱਲ ਕਹਿ ਰਹੇ ਨੇ। That means ਕਿ ਜਿਹੜਾ ਵੀ ਕੁਛ ਵੀ ਸਪਸ਼ਟ ਨਹੀਂ ਹੈਗਾ। ਵੈਸੇ ਤਾਂ ਇਹਨਾਂ ਨੇ ਹਰਿਆਣੇ ਦੀ ਵਾਰ ਨੂੰ ਤੇ ਲੋਕ ਸਭਾ ਦੀ ਵਾਰ ਨੂੰ ਬੜਾ ਸਪਸ਼ਟ ਵੀ ਦੱਸਿਆ ਸੀ, ਉਦੋਂ ਵੀ ਜਿਹੜਾ ਕੁਛ ਵੀ ਜਿਹੜਾ ਇਹਨਾਂ ਦੇ ਨਤੀਜੇ ਇਹਨਾਂ ਦੇ ਹਿਸਾਬ ਦੇ ਨਾਲ exit polls ਦੇ ਹਿਸਾਬ ਦੇ ਨਾਲ ਨਹੀਂ ਸੀ ਆਏ। ਤੇ ਇਹ ਜ਼ਰੂਰ ਹੈ ਜਿਹੜਾ ਕਿ Jharkhand ਦੇ ਵਿੱਚ ਹੇਮੰਤ ਸੋਰੇਨ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਆ ਉਹਨਾਂ ਨੂੰ ਮਿਲ ਸਕਦੀ ਆ ਕਿ ਉਹਨਾਂ ਦੇ ਉੱਤੇ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸਾਡੇ ਲੀਡਰ ਨੂੰ ਅੰਦਰ ਕੀਤਾ ਗਿਆ। ਤੇ ਇਹ ਹਰੇਕ ਖਿੱਤੇ ਦੀ ਆਪੋ ਆਪਣੀ ਖਾਸੀਅਤ ਹੁੰਦੀ ਆ। ਜਿੱਦਾਂ ਆਪਾਂ ਪੰਜਾਬ ਦੇ ਲੋਕ ਕਹਿ ਦਿੰਦੇ ਆ ਨਾ ਕਿ ਸਾਡਾ ਦਿੱਲੀ ਦੇ ਨਾਲ ਇੱਦਾਂ ਟੱਕਰ ਚੱਲਦੀ ਰਹਿੰਦੀ ਆ, ਤੇ ਪੰਜਾਬੀ ਆਪਣੇ ਲੋਕਾਂ ਦੇ, ਹਰੇਕ ਖਿੱਤੇ ਦੇ ਲੋਕ ਆਪਣੇ ਲੋਕਾਂ ਦੇ ਨਾਲ ਖੜਦੇ ਨੇ। ਇਸੇ ਕਰਕੇ Maharashtra ਦੇ ਵਿੱਚ ਜਿਹੜਾ ਕਾਂਗਰਸ ਵਾਲਾ ਜਿਹੜਾ ਗਰੁੱਪ ਆ, ਜਿਹਨੂੰ ਕਿ ਲੀਡ ਕਾਂਗਰਸ ਕਰ ਰਿਹਾ, ਪਰ ਉੱਥੇ ਵੀ ਮੋਸਟਲੀ ਤੁਸੀਂ ਤੈਅ ਵਾਂਗ ਮੰਨੋ ਕਿ ਜ਼ਿਆਦਾ ਚਾਂਸਸ ਇਹੀ ਨੇ ਕਿ ਜੇਕਰ ਇਹਨਾਂ ਦੀਆਂ ਸੀਟਾਂ ਜ਼ਿਆਦਾ ਆ ਜਾਂਦੀਆਂ ਨੇ ਤਾਂ ਸਰਕਾਰ ਉद्धਵ ਠਾਕਰੇ ਉਹਨਾਂ ਦੇ ਨੇਤਰਤਵ ਦੇ ਵਿੱਚ ਜਿਹੜੀ ਆ ਬਣ ਸਕਦੀ ਆ। ਹੁਣ ਉद्धਵ ਠਾਕਰੇ ਉਹਨਾਂ ਨੇ, ਜਾਂ ਮੈਂ ਉਹਨਾਂ ਦੇ ਬੇਟੇ ਦੀ ਇੱਕ ਦਿਨ ਇੰਟਰਵਿਊ ਦੇਖ ਰਿਹਾ ਸੀਗਾ, ਇਹਨਾਂ ਨੇ ਮਸਲਾ ਅਸਲ ਦੇ ਵਿੱਚ ਉਹ ਬਾਰ-ਬਾਰ ਕੀ ਜਿਹੜਾ ਇਹ ਗੁਜਰਾਤ ਤੇ Maharashtra ਆ, ਇਹਨਾਂ ਦੀ ਬੜੇ ਪੁਰਾਣਿਆਂ ਟਾਈਮਾਂ ਤੋਂ ਇਹਨਾਂ ਦੀ ਟੱਕਰ ਚੱਲੀ ਆਉਂਦੀ ਆ, ਤੇ ਉਹ ਹੁਣ ਲਗਾਤਾਰ ਇਹ ਮਸਲਾ ਬਣਾ ਰਹੇ ਨੇ ਕਿ ਜਿਹੜੀ ਗੁਜਰਾਤ ਲੌਬੀ ਇੰਡੀਆ ਦੇ ਉੱਤੇ ਰਾਜ ਕਰ ਰਹੀ ਆ, Maharashtra ਕਿਉਂਕਿ ਇੰਡੀਆ ਦੀ ਫਾਈਨੈਂਸ਼ੀਅਲ ਕੈਪੀਟਲ ਮੰਨੀ ਜਾਂਦੀ ਆ, ਵੀ ਇਹਦੇ ਸਾਡੇ ਸਾਰੇ ਜਿਹੜੇ ਸਰੋਤ ਆ ਉਹ ਗੁਜਰਾਤ ਲਿਜਾਏ ਜਾ ਰਹੇ ਨੇ। ਇਹ ਗੱਲ ਬਾਰ-ਬਾਰ ਜਿਹੜਾ ਆ ਉਹ ਇਹਨਾਂ ਦੇ ਵੱਲੋਂ ਕਹੀ ਜਾ ਰਹੀ ਆ, ਜਿਹੜੇ ਉद्धਵ ਠਾਕਰੇ ਵਾਲਾ ਗਰੁੱਪ ਆ, ਕਾਂਗਰਸ ਵਾਲਾ ਗਰੁੱਪ ਆ। ਸੋ ਇਸ ਗੱਲ ਦਾ ਫਾਇਦਾ ਵੀ ਇਹਨਾਂ ਨੂੰ ਮਿਲ ਸਕਦਾ ਕਿ ਲੋਕਾਂ ਨੂੰ ਲੱਗਦਾ ਕਿ ਸਾਡੇ ਖਿੱਤੇ ਦੀ ਪਾਰਟੀ ਸੀ ਸ਼ਿਵ ਸੈਨਾ, BJP ਨੇ ਇਹਦੇ ਵਿੱਚ ਜੋੜ ਤੋੜ ਕੀਤਾ, ਇਹਨੂੰ ਦੋ ਭਾਗਾਂ ਦੇ ਵਿੱਚ ਤੋੜਿਆ। ਉद्धਵ ਠਾਕਰੇ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਜੀ ਦੇ ਕਰਕੇ ਇੱਕ ਜਿਹੜੀ ਆ ਹਮਦਰਦੀ ਵੀ ਹੈਗੀ ਆ, ਈਵਨ ਦੋ ਕਿ ਸ਼ਿੰਦੇ ਧੜਾ ਵੀ ਜਿਹੜਾ ਲੋਕ ਸਭਾ ਦੇ ਵਿੱਚ ਚੰਗੀਆਂ ਸੀਟਾਂ ਲੈ ਗਿਆ ਸੀਗਾ। ਪਵਾਰ, ਅਜੀਤ ਪਵਾਰ ਜਿਹੜਾ ਸ਼ਰਦ ਪਵਾਰ ਦਾ ਭਤੀਜਾ ਆ, ਉਹਨਾਂ ਦੇ ਦਲ ਨੂੰ ਤਾਂ ਕੋਈ ਖਾਸ ਉਦੋਂ ਲੋਕ ਸਭਾ ਦੇ ਵਿੱਚ ਵੀ ਕੁਝ ਖਾਸ ਨਹੀਂ ਸੀ ਹਾਸਲ ਹੋਇਆ। ਇਸ ਵਾਰ ਦੇਖਦੇ ਆ ਉਹ ਕਿੱਧਰ ਨੂੰ ਕਹਾਣੀ ਜਾਂਦੀ ਆ। ਸੋ ਇਸ ਸਮੇਂ ਜੇਕਰ ਆਪਾਂ ਮੁੱਕ ਦੀ ਗੱਲ ਕਰੀਏ ਤਾਂ ਕੋਈ ਖਾਸ ਸਪਸ਼ਟਤਾ ਨਹੀਂ ਹੋ ਰਿਹਾ ਤੇ ਤਕਰੀਬਨ ਅੱਧਾ ਅੱਧਾ ਹੀ ਸਥਿਤੀਆਂ ਚੱਲ ਰਹੀਆਂ ਨੇ ਕਿ ਮਹਾ ਵਿਕਾਸ ਅਗਾੜੀ ਦੀ ਜਾਂ ਇਹ ਮਹਾਯੁਕਤੀ ਦੀ। Jharkhand ਦੇ ਵਿੱਚ ਵੀ ਤਕਰੀਬਨ ਇੱਦਾਂ ਦੇ ਹਾਲਾਤ ਨੇ ਤੇ ਪੰਜਾਬ ਦੀ ਆਪਾਂ ਆਲਰੇਡੀ ਗੱਲ ਕਰ ਹੀ ਚੁੱਕੇ ਹਾਂ ਕਿ ਸਥਿਤੀਆਂ ਕਿਸ ਤਰੀਕੇ ਦੀਆਂ ਨੇ। ਤੇ ਇਹਦੇ ਨਾਲ ਨਾਲ ਜੇਕਰ ਮੈਂ ਗੱਲ ਕਰਾਂ ਪੰਥਕ ਪੋਲਿਟਿਕਸ ਦੀ, ਕਿਉਂਕਿ ਬਹੁਤ ਸਾਰੇ ਮਸਲੇ ਨੇ ਤੇ ਉਹਨਾਂ ਦੇ ਬਾਬਤ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਪਰ ਪੰਥਕ ਪੋਲਿਟਿਕਸ ਦੇ ਵਿੱਚ ਅੱਜ ਜਿਹੜਾ ਭਾਈ balwant singh rajoana ਨੂੰ 3 ਕੁ ਘੰਟਿਆਂ ਦੇ ਲਈ ਉਹਨਾਂ ਨੂੰ parole ਦਿੱਤੀ ਗਈ ਸੀਗੀ, ਕਿਉਂਕਿ ਉਹਨਾਂ ਦੇ ਭਰਾ ਦੀ ਜਿਹੜੀ ਆ ਅੰਤਿਮ ਅਰਦਾਸ ਦੇ ਵਿੱਚ ਉਹਨਾਂ ਨੇ ਸ਼ਾਮਲ ਹੋਣਾ ਸੀਗਾ। ਉਹ ਆਏ ਨੇ ਉੱਥੇ, ਉਹਨਾਂ ਨੇ ਸਪੀਚ ਵੀ ਕੀਤੀ ਆ, ਪੋਲੀਟੀਕਲ ਸਪੀਚ ਸੀਗੀ, ਤੇ ਉਹਨਾਂ ਨੇ ਜਿਹੜਾ ਧੰਨਵਾਦ ਕੀਤਾ ਲੋਕਾਂ ਦਾ। ਬਾਕੀ ਉਹਨਾਂ ਨੇ ਕਿਹਾ ਕਿ ਮੈਂ ਸਾਰੇ ਜਿਹੜੇ ਜਿੰਨੇ ਵੀ ਆਗੂ ਨੇ, ਆਗੂ ਸਾਹਿਬਾਨ ਨੇ ਵੀ, ਇਹਨਾਂ ਦਾ ਮੈਂ ਧੰਨਵਾਦ ਕਰਦਾ ਇੱਥੇ ਆਏ ਨੇ। ਤੇ ਫਿਰ ਉਹਨਾਂ ਨੇ ਉਹ ਗੱਲਾਂ ਵੀ ਦੱਸੀਆਂ ਸਾਰੀਆਂ ਕਿ ਜਿੱਦਾਂ ਜਿੱਦਾਂ ਉਹਨਾਂ ਨੇ ਜਿਹੜਾ ਵੀ ਇਹ ਕੰਮ ਕੀਤਾ ਜਾਂ ਕੌਮ ਦੀ ਜਿਹੜਾ ਇਸ ਉਹਨਾਂ ਨੇ ਕਿਹਾ ਸੀ ਇਸ ਲੜਾਈ ਦੇ ਵਿੱਚ ਹਿੱਸਾ ਕਿੱਦਾਂ ਲਿਆ ਕਿ ਗੁਰੂ ਸਾਹਿਬ ਦੀ ਸਾਨੂੰ ਗੁਰੂ ਸਾਹਿਬ ਦਾ ਆਸ਼ੀਰਵਾਦ ਸੀਗਾ। ਤੇ ਬਾਕੀ ਉਹਨਾਂ ਨੇ ਕਿਹਾ ਕਿ ਕਿਉਂਕਿ ਮੇਰਾ ਕੇਸ ਚੱਲ ਰਿਹਾ, ਮੈਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਕੋਈ ਜ਼ਿਆਦਾ ਉੱਦਾਂ ਦਾ ਬਿਆਨ ਨਾ ਦਿਓ। ਤੇ ਜਿਹੜੇ ਬਿਕਰਮ ਸਿੰਘ ਮਜੀਠੀਆ ਆ, ਉਹਨਾਂ ਨੇ ਕਿਹਾ ਕਿ ਮੈਂ ਤਾਂ ਧੰਨਵਾਦ ਕਰਦਾ ਚੰਨੀ ਹੁਣਾਂ ਦਾ ਕਿ ਮੈਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜਿਆ, ਮੈਨੂੰ ਪਤਾ ਲੱਗਾ ਕਿ ਬੰਦੀ ਸਿੰਘ ਕੌਣ ਹੁੰਦੇ ਨੇ, ਮੈਂ ਇਹਨਾਂ ਦੇ ਨਾਲ ਰਹਿ ਕੇ ਦੇਖਿਆ। ਤੇ ਬੰਦੀ ਸਿੰਘਾਂ ਦੀ ਗੱਲ ਕਰਦੇ ਕਰਦੇ ਬਿਕਰਮ ਸਿੰਘ ਮਜੀਠੀਆ ਨੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਤੇ ਜਿਹੜਾ ਥੋੜ੍ਹੀ ਜਿਹੀ ਕਹਿ ਲਓ ਕਿ ਤੰਜ਼ ਵੀ ਕੀਤਾ। ਉਹਨਾਂ ਨੇ ਕਿਹਾ ਕਿ ਸ਼ੇਰੋ ਇਹ ਹੁੰਦੇ ਨੇ ਬੰਦੀ ਸਿੰਘ ਅਸਲ ਦੇ ਵਿੱਚ, ਅੱਜ ਕੱਲ੍ਹ ਤਾਂ ਲੋਕੀ ਉਹਨਾਂ ਨੂੰ ਵੀ ਜਿਹੜਾ ਲੀਡਰ ਮੰਨਣ ਲੱਗ ਪੈਂਦੇ ਨੇ ਜਿਹੜੇ ਆਪਣੇ ਦੋਸਤ ਨੂੰ ਛੁਡਾਉਣ ਦੇ ਲਈ ਥਾਣੇ 'ਤੇ ਅਟੈਕ ਕਰਦੇ ਨੇ। ਓਬਵੀਅਸਲੀ ਤੁਹਾਨੂੰ ਪਤਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਵਾਲੀ ਜਿਹੜੀ ਉਹ ਸਾਰੀ ਘਟਨਾ ਹੋਈ ਸੀ ਅਜਨਾਲੇ ਥਾਣੇ ਵਾਲੀ ਵੀ, ਉੱਧਰ ਨੂੰ ਇਸ਼ਾਰਾ ਕਰਦੇ ਆ। ਖੁੱਲ੍ਹ ਕੇ ਨਾਮ ਤਾਂ ਨਹੀਂ ਲਿਆ ਮਜੀਠੀਆ ਸਾਹਿਬ ਨੇ, ਪਰ ਮਜੀਠੀਆ ਸਾਹਿਬ ਰਾਜੋਆਣਾ ਸਾਹਿਬ ਨੇ ਵੀ ਕਿਹਾ ਕਿ ਮੇਰਾ ਛੋਟਾ ਭਰਾ ਆ ਮਜੀਠੀਆ। ਕੱਲ੍ਹ ਵੀ ਮਜੀਠੀਆ ਸਾਹਿਬ ਨੇ ਜਿਸ ਤਰੀਕੇ ਨਾਲ ਗੋਬਿੰਦ ਸਿੰਘ ਸੰਧੂ ਨੂੰ ਆਪਣਾ ਜਿਹੜਾ ਸਮਰਥਨ ਦਿੱਤਾ ਕਾਫੀ ਉਹ ਅੱਛਾ, sukhbir singh badal ਵਾਲੇ ਮਸਲੇ ਦੇ ਵਿੱਚ ਮਜੀਠੀਆ ਸਾਹਿਬ ਚੁੱਪ ਨੇ, ਪਰ ਬਾਕੀ ਮਸਲਿਆਂ ਦੇ ਉੱਤੇ ਉਹ ਬੋਲਦੇ ਨੇ। ਤੇ ਅੱਛਾ, ਇਹ ਵੀ ਤੁਹਾਨੂੰ ਇੱਕ ਅੰਦਰਲੀ ਖਬਰ ਜਿਹੜੀ ਪੱਤਰਕਾਰਾਂ ਦੇ ਵਿੱਚ ਚੱਲ ਰਹੀ ਆ ਕਿ ਜਿਹੜੇ ਸੁਧਾਰ ਲਹਿਰ ਵਾਲੇ ਆ ਉਹ ਵੀ ਸੋਚ ਰਹੇ ਨੇ ਕਿ ਆਪਾਂ ਹੁਣ ਪਾਰਟੀ ਕੋਈ ਹੋਰ ਖੜ੍ਹੀ ਕਰ ਲਈਏ। ਇਹ ਕੋਈ ਇੱਕ ਵੱਡਾ ਪੰਥਕ ਅਲਾਇੰਸ ਵੀ ਸ਼ਾਇਦ ਬਣ ਸਕਦਾ, ਜਿਹੜੇ ਕਿਉਂਕਿ ਅਕਾਲੀ ਦੱਲ ਅੰਮ੍ਰਿਤਸਰ ਦੇ ਵਿੱਚ ਵੀ ਹੁਣ ਗੋਬਿੰਦ ਸੰਧੂ ਇੱਕ ਨਵਾਂ ਬਲੱਡ ਆ, ਨਵਾਂ ਖੂਨ ਆ, ਵੀ ਉੱਧਰ ਨੂੰ ਵੀ ਸਥਿਤੀਆਂ ਜਾ ਸਕਦੀਆਂ। ਤੇ ਇਹਨਾਂ ਸਾਰੇ ਮਸਲਿਆਂ ਤੇ ਆਪਾਂ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਤੁਹਾਡੀ ਇਹਦੇ ਤੇ ਕੀ ਪ੍ਰਤੀਕਿਰਿਆ ਹੈ ਇਹ ਤੁਸੀਂ ਵੀ ਦੱਸ ਸਕਦੇ ਹੋ ਤੇ ਆਪਣੇ ਵਿਚਾਰ ਦੇਣ ਲਈ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਜੇਕਰ ਵੀਡੀਓ ਜਾਂ ਕੰਮ ਚੰਗਾ ਲੱਗਦਾ ਹੁੰਦਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।